ਬਟ ਹੌਬੀ ਧਾਲੀਵਾਲ ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ। ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ, ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ ਹੌਬੀ ਧਾਲੀਵਾਲ ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ।
ਉਸ ਆਵਾਜ਼ ਨੂੰ ਦੱਸਦਿਆਂ ਕਿ ਮੈਂ 100 ਫਿਲਮਾਂ ਕੀਤੀਆਂ ਨੇ ਤੇ 7 ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ ਹੌਬੀ ਧਾਲੀਵਾਲ ਆਂ, ਮੈਂ ਖਾਸਾ ਵੱਡਾ ਆਦਮੀ ਆ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਹੈ। ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ।